ਬੱਦਲ ਤਾਂ ਜਾਂਦੇ ਭੱਜੇ। ਹਾਂਜੀ, ਤਾਂ ਹੁਣ ਆਪਾਂ ਚੱਲਦੇ ਆਂ ਬੁੱਟਰ। ਕਣਕਾਂ ਵੇਖ ਲਓ, ਗਿੱਲੀ ਆ ਸੜਕ ਸਾਰੀ। ਤੇ ਪਿੰਡੋਂ ਮੈਂ ਘਰੋਂ ਨਿਕਲਿਆ, ਮੈਂ ਪਰਲੇ ਬੰਨਿਓਂ ਆਇਆ ਵਾਂ ਤੇ ਉਦੋਂ ਕੋਈ ਕਣੀ ਨਹੀਂ ਸੀ ਤੇ ਨਾ ਕੋਈ ਮੀਂਹ ਆ। ਪਿੰਡ ਦੇ ਇੱਧਰਲੇ ਪਾਸੇ ਹੈਗਾ ਵਾ ਮੀਂਹ, ਪਰਲੇ ਪਾਸੇ ਹੈ ਹੀ ਨਹੀਂ। ਗਾਂਹ ਪ੍ਰਭ ਵੀ ਬਹਿ ਕੇ ਤੇ ਉਹਨੇ ਵੀ ਖਣੀ ਭਿੱਜ ਜਾਣਾ ਵਾ। ਅੱਧ ਰਾਤ ਖਣੀ ਕਿਹੜੇ ਟਾਈਮ ਡਿੱਗ ਪਏ। ਲਓ ਜੀ, ਇੱਧਰ ਨੂੰ ਤਾਂ ਮੀਂਹ ਹੋ ਗਿਆ ਸ਼ੁਰੂ ਬੁੱਟਰ ਵੱਲੀ ਨੂੰ ਤਾਂ, ਪਿੰਡ ਤਾਂ ਹੈ ਨਹੀਂ ਸੀ। ਪ੍ਰਭ ਕਹਿੰਦੀ ਉੱਥੇ ਵੀ ਹੈ ਨਹੀਂ ਜਿੱਥੇ ਪ੍ਰਭ ਆਉਂਦੀ ਆ। ਹੁਣ ਲੱਗ ਜੂ ਪਤਾ। ਇੱਧਰ ਨੂੰ ਤਾਂ ਪੂਰਾ ਹੀ ਮੀਂਹ ਆ। ਲਓ ਜੀ, ਇੱਧਰ ਨੂੰ ਪੂਰਾ ਮੀਂਹ ਸ਼ੁਰੂ ਹੋ ਗਿਆ। ਪਿੰਡ ਆਪਣੇ ਹੈ ਨਹੀਂ ਸੀ, ਕਣੀਆਂ ਜਿਹੀਆਂ ਡਿੱਗਦੀਆਂ ਸੀਗੀਆਂ, ਪਰ ਇੰਨਾ ਮੀਂਹ ਨਹੀਂ ਸੀਗਾ। ਘਰੋਂ ਜਦੋਂ ਮੈਂ ਤੁਰਿਆ ਉਦੋਂ ਜਮਾ ਹੀ ਨਹੀਂ ਸੀ। ਇੱਥੇ ਤਾਂ ਫੁੱਲ ਬਟਾ ਫੁੱਲ ਹੀ ਪਈ ਜਾਂਦਾ ਵਾ। ਗਾਂਹ ਹੁਣ ਪਤਾ ਲੱਗੂਗਾ ਪ੍ਰਭ ਭਿੱਜ ਕੇ ਆਉਂਦੀ ਆ ਕਿ ਨਹੀਂ ਭਿੱਜ ਕੇ ਆਉਂਦੀ। ਆਹ ਹਾ ਹਾ ਹਾ, ਕੁਛ ਵੀ ਨਹੀਂ ਦੀਂਹਦਾ, ਕੁਛ ਵੀ ਨਹੀਂ ਦੀਂਹਦਾ, ਇੰਨਾ ਮੀਂਹ ਆ। ਹੋ ਸਕਦਾ ਪਹਿਲਾਂ ਹੀ ਪਈ ਜਾਂਦਾ ਹੋਵੇ, ਖੜਕਾ ਸੁਣਦਾ ਹੋਊ ਤੁਹਾਨੂੰ, ਮੇਰੀ ਆਵਾਜ਼ ਘੱਟ ਆਉਂਦੀ ਹੋਣੀ ਆ। ਮੀਂਹ ਫੁੱਲ ਆ ਬਈ, ਬਾਹਲਾ ਮੀਂਹ ਆ। ਆਹ ਦੇਖ ਲਓ, ਭੋਰਾ ਅੱਗੇ ਆਇਆ ਤੇ ਇੱਥੇ ਮੀਂਹ ਇੰਨਾ ਕੁ ਪੈ ਕੇ ਹਟਿਆ ਵਾ, ਸੜਕ ਹੀ ਮਾੜੀ ਮਾੜੀ ਗਿੱਲੀ ਆ ਤੇ ਧੁੱਪ ਨਿਕਲੀ ਵੀ ਆ। ਕੀ ਭਰੋਸਾ ਕਰੀਏ ਹੁਣ, ਤਾਂਹੀਓ ਕਹਿੰਦੇ ਆ ਵੱਟ ਨਾਲ ਵੱਟ ਵੀ ਛੱਡ ਜਾਂਦਾ। ਲੈ ਧੁੱਪ ਲੱਗੀ ਵੀ ਆ, ਤੁਸੀਂ ਦੇਖ ਸਕਦੇ ਹੋ ਵਧੀਆ। ਤੇ ਇੱਥੇ ਆ ਵੇਖ ਲਓ ਕਿਹੜੀ ਸੜਕ ਤਾਂ ਸਾਰੀ ਸੁੱਕੀ ਹੋਈ ਪਈ ਆ, ਇੱਥੇ ਕੁਛ ਵੀ ਹੈ ਨਹੀਂਗਾ, ਸਾਰਾ ਮੀਂਹ ਪਿੱਛੇ ਪਿੱਛੇ ਸੀਗਾ। ਚੱਲ ਬਚ ਗਈ ਭਰਾਵਾ, ਬੱਦਲ ਜਿਹਾ ਜਿਹੜਾ ਤਾਂ ਫਿਰਦਾ ਵਾ, ਹੋ ਸਕਦਾ ਹੁਣ ਇੱਥੇ ਵਰ ਜੇ। ਮੈਂ ਲੈ ਕੇ ਨਿਕਲ ਜਾਂ ਪ੍ਰਭ ਨੂੰ, ਫੇਰ ਜਿੰਨਾ ਮਰਜ਼ੀ ਪਈ ਜਾਵੇ। ਚੱਲ ਹੁਣ ਤੋਂ ਖੜ ਕੇ ਉੱਥੇ ਤੇ ਵੇਟ ਕਰਦੇ ਆ ਪ੍ਰਭ ਦੀ। ਦਰਖਤ ਡਿੱਗੇ ਪਏ ਆ ਵਿਚਾਲੇ ਬਹੁਤ, ਪਿੱਛੇ ਗਾਈਆਂ ਮੱਝਾਂ ਖੜੀਆਂ ਸੀਗੀਆਂ, ਉਹ ਵੀ ਵਿਚਾਲੇ ਆ ਸਕਦੀਆਂ। ਗਾਂ ਸੀ, ਢੱਠਾ ਸੀ, ਫੇਰ ਬੰਦਾ ਕੀ ਕਰੂਗਾ? ਆਹ ਪੈਂਦੀ ਗੂੰਜ।
Few moments later.
ਪ੍ਰਭ ਵੀ ਆ ਗਈ ਤਾਂ ਤੂੰ ਟਾਈਮ ਨਾਲ ਪਹੁੰਚ ਗਈ ਪ੍ਰਭ ਜਮਾ। ਜੇ ਮੀਂਹ ਆ ਜਾਂਦਾ ਤੂੰ ਤੇ ਖੜਿਆ ਨਹੀਂ ਜਾਣਾ ਸੀ ਇੱਥੋਂ। ਰਾਹ ਚ ਉਰਲੇ ਪਾਸੇ ਮਾੜੀ ਜਿਹੀ ਘੱਟ ਆ, ਵਿਚਾਲੇ ਤਾਂ ਇੰਨਾ ਮੀਂਹ ਹੈ ਜਾਣੀ ਕਿ ਮੈਂ ਮਸਾਂ ਨਿਕਲ ਕੇ ਆਇਆ ਉਹਦੇ ਚੋਂ। ਮੈਨੂੰ ਐਂ ਸੀਗਾ ਮੈਂ ਖੜ ਜਾਂ ਵੀ ਮੀਂਹ ਇੰਨਾ ਪਈ ਜਾਂਦਾ ਤੇ ਇੱਥੇ ਧੁੱਪ ਲੱਗੀ ਵੀ ਆ, ਵਧੀਆ ਦਿਨ ਲੱਗਿਆ ਹੋਇਆ।
ਭੋਰਾ ਵੀ ਨਹੀਂ ਸੀਗਾ।
ਕੀ ਆ, ਇਹ ਸੜਕ ਵੀ ਸੁੱਕੀ ਪਈ ਆ ਜਮਾ। ਹਾਂ। ਤੇ ਗਾਂਹ ਜਾ ਕੇ ਦੇਖੀਂ ਜੇ ਪਿਆ ਕਿ ਮੈਂ ਪਿੰਡੋਂ ਨਿਕਲਿਆ, ਘਰੋਂ ਨਿਕਲਿਆ, ਕਣੀਆਂ ਸੀਗੀਆਂ। ਬੁੱਟਰ ਵਾਲੇ ਅੱਡੇ ਆ ਗਿਆ, ਮੀਂਹ ਪੈ ਹਟਿਆ ਸੀ।
ਆ ਇੱਥੇ ਵੀ ਲੱਗਦੀਆਂ।
ਮੀਂਹ ਪੈ ਵੀ ਹਟਿਆ ਸੀਗਾ, ਆਪਣੇ ਘਰੇ ਹੈ ਨਹੀਂ ਸੀ ਤੇ ਪਿੰਡ ਦੇ ਉਰਲੇ ਪਾਸੇ ਸੀਗਾ।
ਆ ਲੈ।
ਇੱਥੇ ਇੰਨੀਆਂ ਕੁ ਕਣੀਆਂ ਨਾ।
ਹਾਂਜੀ।
ਗਾਂਹ ਜਾ ਕੇ ਤਾਂ ਦੇਖੀਂ, ਉਹ ਜਿਹੜਾ ਬੱਦਲ ਕਾਲਾ ਕਾਲਾ ਦਿਖਦਾ ਸਾਰਾ ਉੱਥੇ ਹੀ ਵਰਿਆ ਲੱਗਦਾ।
ਆ ਲੱਗਦਾ ਬੱਦਲ ਹੀ ਫਟ ਗਿਆ ਹੁੰਦਾ ਸ਼ਿਮਲੇ ਵਾਂਗੂ।
ਹਾਂ, ਬਸ ਉਹੀ ਗੱਲ ਹੋਈ ਵੀ ਸੀ।
ਆ ਦੇਖੋ ਇੱਧਰ ਵੀ, ਆ ਇਹਨਾਂ ਦਾ ਇੱਥੇ ਫਟਿਆ ਹੁੰਦਾ ਵਾ, ਉੱਥੇ ਆ ਵੇਖੋ।
ਇੱਥੇ ਨਹੀਂ ਫਟਿਆ ਹਜੇ ਬੱਦਲ।
ਬੱਦਲ ਜਿੱਥੇ ਫਟਿਆ ਹੋਊਗਾ, ਉਹ ਗਾਂਹ ਆਊਗਾ।
ਨਹੀਂ, ਵੈਸੇ ਇੱਧਰ ਵੀ ਸੜਕ ਦੇ ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਤੋਂ ਦਰਖਤ ਵੀ ਆ।
ਉਹ ਵੇਖ ਲੈ ਬੱਦਲ ਜਿਹੜਾ ਫਿਰਦਾ।
ਹਾਂਜੀ।
ਇਹ ਸਾਰਾ ਆਪਣੇ ਏਰੀਏ 'ਚ ਵਰਨਾ, ਇੱਧਰ ਨੂੰ ਤਾਂ ਬੱਦਲ ਹੀ ਹੈ ਨਹੀਂ, ਪਿੱਛੇ ਨੂੰ ਤਾਂ।
ਇਹ ਮੈਨੂੰ ਲੱਗਦਾ ਇੱਧਰ ਨੂੰ ਮੀਂਹ ਹੋ ਗਿਆ, ਉੱਥੇ ਖਾਣ ਵੱਧ ਨੂੰ ਹੋ ਗਿਆ।
ਉਧਰ ਨੂੰ ਵੇਖ ਲਓ ਇੰਨਾ ਕਾਲਾ ਕਾਲਾ।
ਆ ਵੇ ਇੱਥੇ ਪਾਣੀ ਖੜਾ ਆ, ਵੀ ਗੱਡੀ ਦੇ ਵੀ ਟਾਇਰ ਗਿੱਲੇ ਆ। ਮੈਂ ਵੇਖਿਆ ਨੀ, ਮੈਂ ਕਿਹਾ।
ਆਹ ਤਾਂ ਹਜੇ ਪਾਣੀ ਕੁਛ ਨਹੀਂ ਜਿਹੜਾ ਤੁਸੀਂ ਦੇਖਦੇ ਹੋ, ਤੁਸੀਂ ਦਿਖਾ ਮਾੜਾ ਜਿਹਾ, ਆਹ ਤਾਂ ਪਾਣੀ ਕੁਛ ਨਹੀਂ ਨਾ। ਉਹ ਸਾਹਮਣੇ ਵੇਖ ਬੱਦਲ ਕਿੰਨਾ, ਵੇਖ ਕੇ ਡਰ ਲੱਗਦਾ।
ਹਾਂ,
ਹੁਣ ਆਹ ਮੀਂਹ ਪੈਂਦੇ ਚ ਪਸ਼ੂ ਫਿਰਦੇ ਆ, ਮੀਂਹ ਪੈਂਦੇ ਚ ਪਸ਼ੂ ਮੂਹਰੇ ਆ ਗਿਆ, ਉਹਦਾ ਕੱਖ ਨਹੀਂ ਰਹਿਣਾ, ਚਾਹੇ ਉਹ ਮੋਟਰਸਾਈਕਲ ਵਾਲਾ ਹੋਵੇ, ਚਾਹੇ ਉਹ ਗੱਡੀ ਵਾਲਾ ਹੋਵੇ, ਕਾਸੇ ਵਾਲਾ ਵੀ ਹੋਵੇ।
ਸਹੀ ਗੱਲ ਆ। ਹਾਂ,
ਤੇ ਪਸ਼ੂ ਪਤਾ ਨਹੀਂ ਫੜਦੇ ਕਾਹਤੋਂ ਨਹੀਂ। ਆਹ ਢੱਠਾ ਆਪਣੇ ਪਿੰਡ ਵਾਲਾ ਇੱਥੇ ਛੱਡ ਗਏ, ਜਿਹਦੇ ਪੈਰ ਜਿਹਾ ਦੁਖਦਾ ਸੀ, ਇੱਥੇ ਛੱਡ ਗਏ।
ਹਾਏ, ਜਿਹੜਾ ਮਾਰਦਾ। ਅੱਛਾ, ਮੈਂ ਤਾਂ ਕਹਿੰਦੀ ਜਿਹੜਾ।
ਹੁਣ ਇਹਨਾਂ ਨੇ ਗਾਂਹ ਕਰ ਦੇਣਾ ਵਾ ਪਸ਼ੂ। ਤੇ ਆਹ ਫਿਰਦਾ ਫੜ ਕੇ ਕਿੱਥੇ ਛੱਡਿਆ ਦਾ ਕਿਤੇ, ਹੁਣ
ਹਾਂ, ਉਹੀ ਤਾਂ ਗੱਲ ਆ।
ਛੱਡ ਕੇ ਕਿਤੇ ਨਹੀਂ ਆਉਂਦੇ।
ਅੱਜ ਸੱਚ ਪਤਾ ਕਾਹਦਾ ਸੀਗਾ? ਅੱਜ ਉਹ ਸੀ ਸੰਗਰਾਂਦ। ਅੱਜ ਸਾਉਣ ਚੜਨ ਸਾਰ ਹੀ ਮੀਂਹ ਪੈ ਗਿਆ, ਵੇਖ ਲਓ।
ਫੇਰ ਠੀਕ ਆ। ਉਹ
ਪੂਰਾ ਹਾੜ ਵੀ ਮੀਂਹ ਪਿਆ।
ਆਹ ਦਰਖਤ ਵੀ ਵਿਚਾਲੇ ਪਿਆ, ਜਮਾਂ ਨਹੀਂ ਪਤਾ ਲੱਗਦਾ। ਜਿਵੇਂ ਜਿਵੇਂ ਜਾਵਾਂਗੇ ਨਾ, ਉਵੇਂ ਉਵੇਂ ਆਪਾਂ ਨੂੰ ਆਹ ਬੱਦਲ ਤਾਂ ਐਂ ਹੋ ਜਾਣਾ ਵਾ, ਸੂਰਜ ਤਾਂ ਦਿਸਣਾ ਹੀ ਨਹੀਂ। ਕਿ ਦੇਖ ਲਓ ਕਿੰਨੀ ਗਿੱਲੀ ਆ, ਪਾਣੀ ਕਿੰਨਾ। ਇੱਥੇ ਮੈਂ ਪਹਿਲਾਂ ਖੜਨ ਲੱਗਿਆ ਸੀ।
ਹਾਂ, ਹਾਏ, ਇਹ ਤਾਂ ਸੱਚੀ ਗੱਲ ਹੀ ਇਹ ਹੈ ਕਿ ਬੱਦਲ ਫਟਣ ਵਾਲੀ ਗੱਲ ਹੀ, ਜਿਵੇਂ ਤੇ ਫਟ ਗਿਆ ਹੁੰਦਾ।
ਆਹ ਵੇਖ ਲਓ, ਆਹ ਵੇਖ ਲਓ ਪਾਣੀ ਖੜਾ ਏ, ਆਹ ਵੇਖ ਲੈ ਇਹ, ਆਹ ਵੇਖ, ਪਤਾ ਲੱਗਦਾ ਵਾ ਨਾ।
ਹਾਏ ਨਾ, ਪੰਗੇ ਨਹੀਂ ਲਈਦੇ ਹੁੰਦੇ।
ਤੇ ਬਾਕੀ ਗੱਲ ਰਹਿ ਗਈ, ਆਹ ਵੇਖ ਲਾ, ਆਹ ਪਾਣੀ ਖੜਾ, ਦੋਨੇ ਪਾਸੇ ਪਾਣੀ ਖੜਾ, ਗਾਂਹ ਨੂੰ ਕੁਛ ਨਹੀਂ।
ਦੋਨੇ ਪਾਸੇ ਆ ਤੇ ਪਿੱਛੇ ਗਾਂਹ ਉਹਦੇ ਕੋਲ
ਇੱਥੇ ਵੀ ਪੂਰਾ ਪੈ ਹਟਿਆ, ਹਜੇ ਹੋਰ ਆ ਸਕਦਾ ਵਾ, ਇਹਦਾ ਕਿਹੜਾ ਕੋਈ ਹੈਗਾ ਵਾ ਐਵੇਂ ਅਤਵਾਰ। ਲੰਘ ਜਾਣਾ ਬਾਈ, ਲੰਘ ਜਾਣਾ।
ਆਵੇ, ਉਹ ਵੀ ਵਿਚਾਰੇ ਭਿੱਜੇ ਹੁੰਦੇ ਆ।
ਆਹ ਹੁਣ ਦਰਖਤ ਵਿਚਾਲੇ ਪਏ ਆ, ਨਾ ਦਰਖਤਾਂ ਦਾ ਪਤਾ ਵੀ ਕੀ ਹੋਣਾ ਕੀ ਨਹੀਂ ਹੋਣਾ।
ਹਾਏ ਹਾਏ ਹਾਏ।
ਹੈਂ। ਹਨੇਰੀ ਨੇ ਇਹ ਤੋੜੇ ਵੇ ਆ।
ਹਾਂ, ਇਹ ਨੇਰੀ ਇੰਨੀ ਜ਼ਿਆਦਾ ਕਦੋਂ ਗਈ ਰਾਤ?
ਇੱਥੇ ਵੀ ਆ ਵੀ ਤੋੜਿਆ ਪਿਆ, ਇਹ ਰਾਤ ਦੇ ਡਿੱਗੇ ਹੋਣਗੇ।
ਹਾਂਜੀ, ਰਾਤ ਇਹ ਹੋਇਆ ਕਿਉਂਕਿ ਰਾਤ ਵੀ ਮੌਸਮ ਬਹੁਤ ਖਰਾਬ ਸੀਗਾ
ਹਾਂ, ਆਹ ਗੱਡੀ ਚੰਗੀ ਭਲੀ ਲੰਘੀ ਆ ਮੇਰੇ ਕੋਲ ਦੀ, ਹੁਣ ਵਿਚਾਰਾ ਬਾਨਣ ਚੱਕੀ ਖੜਾ।
ਜਦੋਂ ਆਪਾਂ ਕਹਿੰਦੇ ਸੀਗੇ ਲਾਈਟ ਚਲੀ ਗਈ ਆ ਨਾ। ਚਲੋ,
ਉਹ ਜਾਂਦਾ ਦੂਜਾ ਟੱਬਰ, ਉਹ ਟਰੈਕਟਰ ਉਹਨਾਂ ਦਾ,
ਸੋ ਪੰਜਾਬ ਦੇ ਵਿੱਚ ਹੀ ਅੱਜ ਕੱਲ ਸ਼ਿਮਲਾ ਬਣਿਆ ਪਿਆ ਵਾ, ਤੁਹਾਨੂੰ ਸ਼ਿਮਲੇ ਜਾਣ ਦੀ ਲੋੜ ਨਹੀਂ।
ਖੇਤੋਂ ਆਉਂਦੇ ਹੋਣਗੇ। ਇੱਥੇ ਮੈਂ ਕਹਿੰਦਾ ਸ਼ਿਮਲਾ ਮਨਸੂਰੀ ਦਾ ਆ ਜਮਾ ਸੁੱਕਾ ਪਿਆ, ਪਿੰਡ ਦਾ ਪਰਲਾ ਪਾਸਾ ਗਿੱਲਾ ਸੀ। ਤੁਹਾਨੂੰ ਜਦੋਂ ਮੈਂ ਬਾਅਦ ਚ ਵੀ ਗਿਆ ਮੋਟਰਸਾਈਕਲ ਤੇ, ਉਦੋਂ ਵੀ ਦਿਖਾ ਕੇ ਲੈ ਕੇ ਆਉਣਾ ਵਾ।
ਜਿਵੇਂ ਜਿਵੇਂ ਘਰੇ ਪਹੁੰਚ ਰਹੇ ਉਵੇਂ ਮੀਂਹ ਹਟ ਰਿਹਾ।
ਇੱਥੇ ਕਣੀਆਂ ਸੀ ਜਦੋਂ ਮੈਂ ਗਿਆ, ਸੱਚੀ ਗੱਲ ਆ ਨਾ। ਫਿਰ ਉਹ ਹੁਣ ਪਿੰਡ ਦਾ ਇੱਧਰਲਾ ਪਾਸਾ ਬੁੱਟਰ ਵਾਲੇ ਅੱਡੇ ਤੋਂ ਗਿੱਲਾ ਵਾ, ਆ ਸੁੱਕਾ ਵਾ।
ਇਹਨੂੰ ਹੀ ਤਾਂ ਕਹਿੰਦੇ ਹੁੰਦੇ ਆ ਵੀ ਵੱਟ ਨਾ ਵੱਟ ਛੱਡ ਜਾਂਦਾ।
ਇੱਥੇ ਮਿੱਟੀ ਉੱਡਦੀ ਆ, ਕੋਈ ਕਿਣਮਾ ਕਿਣਮਾ ਨਹੀਂ।
ਆ ਜਿਹੜੇ ਮੀਂਹ ਹੁੰਦੇ ਸਾਉਣ ਭਾਦੋ ਦੇ।
ਆ ਵੇਖ ਲਓ, ਹੁਣ ਘਰੇ ਆ ਗਏ ਸੀਗੇ ਤੇ ਧੁੱਪ ਲੱਗੀ ਵੀ ਆ, ਤੇ ਪਿੰਡ ਇੱਥੇ ਪੂਰਾ ਮੀਂਹ ਹੋਣ ਆਇਆ ਵਾ। ਉਦੋਂ ਸਾਰਾ ਸੁੱਕਾ ਪਿਆ ਸੀਗਾ ਜਦੋਂ ਤੁਹਾਨੂੰ ਦਿਖਾਇਆ ਸੀਗਾ, ਘਰੋਂ ਮੈਂ ਗਿਆ ਵਾਂ, ਉਦੋਂ ਪਰੇ ਪਰੇ ਮੀਂਹ ਸੀਗਾ। ਪਤਾ ਹੀ ਨਹੀਂ ਰੱਬ ਦਾ, ਇੱਧਰ ਪੂਰਾ ਬੱਦਲ ਆ ਤੇ ਹੋ ਸਕਦਾ ਇੱਧਰ ਹੀ ਸੜਕ ਜੀ। ਤੇ ਮੀਂਹ ਬਾਹਰ ਪਈ ਜਾਂਦਾ ਵਾ, ਮੀਂਹ ਤੁਹਾਨੂੰ ਦਿਖਾ ਵੀ ਦਿੰਦੇ ਆ, ਵੇਖ ਸਕਦੇ ਆ। ਠੀਕ ਆ, ਤੇ।
ਹਾਂਜੀ, ਤੇ ਮੀਂਹ ਉਦੋਂ ਦਾ ਕੰਟੀਨਿਊਸਲੀ ਪੈ ਰਿਹਾ। ਹੁਣ ਫਾਈਨਲੀ ਪਰਮਿੰਦਰ ਨੇ ਕਿਹਾ ਵੀ ਉੱਠਣਾ ਤਾਂ ਪੈਣਾ ਹੀ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪੱਠੇ ਪਾਉਣੇ ਹੀ ਪੈਣੇ ਆ। ਸੋ ਹੁਣ ਗਏ ਆ, ਆਪਦਾ ਸੂਟ ਪਾ ਰਹੇ ਆ ਤਾਂ ਕਿ ਮੀਂਹ ਤੋਂ ਬਚਿਆ ਜਾ ਸਕੇ ਥੋੜਾ ਜਿਹਾ। ਇੱਥੋਂ ਭਿੱਜ ਗਏ ਆ, ਉੱਥੇ ਜਾ ਕੇ ਸੂਟ ਪਾ ਰਹੇ। ਆਪਾਂ ਨੂੰ ਵੀ ਮੀਂਹ ਤੋਂ ਬਚਦੇ ਬਚਾਉਂਦੇ ਪੈਣਾ ਜਾਣਾ।
ਆਹ ਡਰੈਸ ਪਾ ਕੇ ਆਇਆ ਮੈਂ ਇੱਥੇ।
ਸੋ
ਮੀਂਹ 'ਚ ਇੰਨਾ ਔਖਾ ਪਸ਼ੂਆਂ ਦਾ, ਥੱਲੇ ਪਾਣੀ ਵੜੀ ਜਾਂਦਾ।
ਆ ਇੱਕ ਨਾ ਮੁਸ਼ਕਲ ਕੰਮ ਹੋ ਗਿਆ ਇਹ ਵਿਚਾਰੀਆਂ ਦਾ, ਪਾਣੀ ਦਾ ਥੋੜਾ ਜਿਹਾ ਇੰਤਜ਼ਾਮ ਕਰਨਾ। ਸੋ ਰੁਕ ਕੇ ਥੋੜਾ ਕਰਾਂਗੇ।
ਇੱਥੇ ਦੋ ਟਰਾਲੀਆਂ ਮਿੱਟੀ ਦੀਆਂ ਵੀ ਪੈਣਗੀਆਂ
ਸੋ ਬੜੀ ਮੁਸ਼ੱਕਤ ਤੋਂ ਬਾਅਦ ਆਪਾਂ ਵੀ ਪਹੁੰਚ ਗਏ ਤੇ ਆਹ ਦੇਖ ਲਓ ਪਰਮਿੰਦਰ, ਪਰ ਫਿਰ ਵੀ ਠੀਕ ਬੈਠੀ ਆ ਕਿਉਂਕਿ ਪਸ਼ੂ ਥੋੜੇ ਕਰਕੇ ਇੰਨਾ ਜ਼ਿਆਦਾ ਔਖਾ ਨਹੀਂਗਾ।
ਆ। ਅੱਗੇ ਨਾ ਮੀਂਹ ਬਾਹਲਾ ਤੇਜ਼ ਸੀ ਇੱਧਰ ਨੂੰ, ਹੁਣ ਮੀਂਹ ਟਕਮਾ ਜਿਹਾ ਪਈ ਜਾਂਦਾ ਕਰਕੇ ਘੱਟ ਆ, ਅੱਗੇ ਤਾਂ ਇੱਥੋਂ ਤੱਕ ਆ ਗਿਆ ਸੀ।
ਹਾਂਜੀ, ਉਧਰੋਂ ਬਾਛੜ ਇੱਧਰਲੀ ਹੋਊਗੀ ਨਾ।
ਮੈਨੂੰ ਤਾਂ ਹੀ ਸੀ ਚੱਲ ਇੱਕ ਵਾਰੀ ਮੋਕਰ ਵੱਜ ਜੂ, ਥਾਂ ਸੁੱਕਾ ਰਹਿ ਜੂ ਥੱਲੇ ਤਾਂ ਵਗ ਜੂਗਾ।
ਹਾਂਜੀ,
ਜਾਣੀ ਕਿ ਅਗਲਾ ਕਹਿ ਦਿੰਦਾ ਵਾ ਵੀ
ਹੁਣ ਤੇਜ਼ ਹੋ ਗਿਆ।
ਕੋਈ ਆਪਾਂ ਕੋਈ ਆਂਢ ਗੁਆਂਢ ਨੂੰ ਕਹਿੰਦੇ ਆ।
ਅੱਜ ਵਾਛੜ ਇੱਧਰਲੀ ਆ,
ਹਾਂ,
ਤੇਜ਼ ਹੋ ਗਿਆ ਦੇਖੋ ਆਵੇ।
ਆਪਾਂ ਕਦੇ ਆਂਢੀ ਗੁਆਂਢੀ ਨੂੰ ਨੀ ਕਹਿ ਦਿੰਦੇ ਕਿ ਅਗਲਾ ਕਹਿ ਦਿੰਦਾ ਆ ਇੰਨਾ ਦੁੱਧ ਪਾਉਂਦੇ ਆ, ਇੰਨਾ ਦੁੱਧ ਪਾਉਂਦੇ ਆ। ਉਹ ਮੀਂਹ 'ਚ ਵੀ ਵੇਖੋ ਕੀ ਕੁਛ ਕਰਦੇ ਫਿਰਦੇ ਆ।
ਤੇ ਹੋਰ
ਮੀਂਹ 'ਚ ਬਹੁਤ ਔਖਾ ਵਾ ਪਸ਼ੂਆਂ ਦਾ ਬਾਈ। ਉਧਰੋਂ ਜਿਹੜਾ ਪਾਣੀ ਆਉਂਦਾ ਵਾ, ਉਹ ਵੀ ਉਧਰ ਨੂੰ ਉਹ ਉੱਥੋਂ ਨਿਕਲਦਾ ਹੋ ਜੂਗਾ, ਉੱਥੋਂ ਉਹ ਗੇਟ ਤੋਂ,
ਉੱਥੋਂ
ਉਹ ਗੇਟ।
ਤੇ ਫੜਦੀ ਹੌਲੀ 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 ਹੌਲੀ।
ਮੀਂਹ ਬਹੁਤ। ਅੱਜ ਦਿਨਚਰਿਆ ਇੰਨੀ ਹੋਈ ਸੀਗੀ ਦਿਨ ਦੀ, ਤੇ ਰੱਬ ਦੀ ਕਿਰਪਾ ਨਾਲ ਤੇ ਆਪਾਂ ਹੁਣ ਸਮਾਪਤੀ ਕਰਦੇ ਹਾਂ ਇੱਥੇ ਮੀਂਹ ਵਿੱਚ ਬਲੌਗ ਦੀ, ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ ਵਿੱਚ, ਠੀਕ ਆ।